ਤੁਹਾਨੂੰ 30 ਸਾਲ ਬਾਅਦ ਤਕਰੀਬਨ ਕੋਰਟ ਦੇ ਵਿੱਚੋਂ ਇਨਸਾਫ ਦੇ ਮਿਲਿਆ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ? ਕੀ ਮਸਲਾ ਸੀਗਾ? ਕਿਹੜਾ ਕੇਸ ਨੂੰ ਲੈ ਕੇ ਆਪਾਂ ਕੋਰਟ 'ਚ ਆਏ ਸੀ?
ਮਸਲਾ ਭਾਜੀ, ਸਜ਼ਾ ਇਹਨਾਂ ਨੂੰ ਘੱਟ ਮਿਲੀ ਹੈ।
ਕੀ ਮਸਲਾ ਕੀ ਸੀ? ਪੂਰਾ ਸ਼ੁਰੂ ਤੋਂ ਦੱਸੋ ਕਿ ਇਹ ਵਾਕਾ ਕੀ ਹੋਇਆ ਸੀ, ਕਿਸ ਤਰ੍ਹਾਂ ਹੋਇਆ ਸੀ?
ਵਾਕਿਆ ਮਤਲਬ?
ਸੈਂਟਰ ਗਵਰਨਮੈਂਟ ਤੋਂ ਪੁੱਛੋ। ਜਦੋਂ 1988 ਦੇ ਵਿੱਚ ਅੱਤਵਾਦ ਪੀਕ ਤੇ ਸੀ, ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ ਐਸਐਚਓ ਲੈਵਲ ਤੱਕ ਮੀਟਿੰਗ ਕਰੀ ਸੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਝ ਤੁਹਾਨੂੰ ਚਾਹੀਦਾ ਹੈ। ਤੇ ਅੱਜ ਉਹਨਾਂ ਨੂੰ ਜਾ ਕੇ ਪੁੱਛੋ ਤੇ ਅੱਜ ਉਹ ਗੱਲ ਨਹੀਂ ਕਰਦੇ। ਜਦੋਂ 1997 ਦੇ ਵਿੱਚ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੀਤੀ ਸੀਗੀ, ਆਂਧਰਾ ਪ੍ਰਦੇਸ਼ 'ਚ ਪਹੁੰਚੇ ਸੀਗੇ, ਸਾਡੇ ਸਰਦਾਰ ਅਜੀਤ ਸਿੰਘ ਸੰਧੂ ਹੋਣਾਂ ਨੇ ਸੁਸਾਈਡ ਕੀਤੀ ਸੀਗੀ ਟ੍ਰੇਨ ਥੱਲੇ ਆ ਕੇ। ਉਹਨਾਂ ਨੇ ਆਂਧਰਾ ਪ੍ਰਦੇਸ਼ ਦੇ ਅਫਸਰਾਂ ਨੇ ਮੈਮੋਰੈਂਡਮ ਦਿੱਤਾ ਸੀਗਾ।
ਗੁਲਸ਼ਨ ਕੁਮਾਰ ਤੇ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ, ਉਹਨੂੰ ਕਿਉਂ ਮਾਰਿਆ ਜੀ ਤੁਸੀਂ?
ਜਿਹੜੀ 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 ਗੱਲ ਪੁੱਛਣ ਵਾਲੀ ਆ, ਉਹ ਤਾਂ ਪੁੱਛੋ।
ਨਹੀਂ, ਤੁਸੀਂ ਕਿਉਂ ਮਾਰਿਆ ਜੀ ਉਹਨੂੰ, ਗੁਲਸ਼ਨ ਕੁਮਾਰ ਨੂੰ, ਜਿਹੜੇ ਦੋਸ਼ ਆਇਦ ਹੋਏ ਅੱਜ ਤੁਹਾਡੇ ਤੇ?
ਅਸੀਂ ਡਿਫੈਂਸ ਦਿੱਤੀ ਆ, ਅਸੀਂ ਡਿਫੈਂਸ ਦਿੱਤੀ ਆ। ਅਸੀਂ ਨਿਆਂਪਾਲਿਕਾ ਦਾ ਰਿਸਪੈਕਟ ਕਰਦੇ ਆ। ਅਸੀਂ ਉੱਥੇ ਹਾਈ ਕੋਰਟ ਤੇ ਚੈਲੰਜ ਕਰਾਂਗੇ। ਉਹ ਜਦੋਂ ਅਡਵਾਨੀ ਸਾਹਿਬ ਨੂੰ ਉੱਥੇ ਪੁੱਛਿਆ ਵੀ ਪੰਜਾਬ ਪੁਲਿਸ ਨੇ ਸੁਸਾਈਡ ਕਰ ਰਹੇ ਆ, ਜੇ ਅੱਜ ਨਕਸਲਿਜ਼ਮ ਦੇ ਵਿੱਚ ਕੱਲ ਨੂੰ ਇੱਥੇ ਖਤਮ ਹੋਇਆ, ਸਾਡੇ ਤੇ ਵੀ ਕੇਸ ਹੋਏ, ਸਾਨੂੰ ਵੀ ਸੁਸਾਈਡ ਕਰਨੀ ਪਏਗੀ। ਅਡਵਾਨੀ ਸਾਹਿਬ ਕਹਿੰਦੇ ਜਦੋਂ ਅਸੀਂ ਪਾਵਰ 'ਚ ਆਏ ਤਾਂ ਉਹਦੇ ਵੀ ਸੋਚਾਂਗੇ। ਉਹਨਾਂ ਨੂੰ ਪੁੱਛੋ।
ਸੀਬੀਆਈ ਨੇ ਜਿਹੜੀ ਸਜ਼ਾ ਆਇਦ ਕੀਤੀ ਹੈ, ਸੰਤੁਸ਼ਟ ਹੋ ਜੀ ਇਹਦੇ ਤੋਂ?
ਕੋਈ ਨਹੀਂ ਸੰਤੁਸ਼ਟ, ਅਸੀਂ ਇਹਨੂੰ ਚੈਲੰਜ ਕਰਾਂਗੇ ਹਾਈ ਕੋਰਟ ਦੇ ਵਿੱਚ।
ਹਾਂ ਬਿਲਕੁਲ, ਅਜੇ ਵੀ ਜਿਹੜੇ ਦੇ ਡੀਆਈਜੀ ਗੁਰਬਚਨ ਸਿੰਘ ਸਨ, ਉਹਨਾਂ ਦੇ ਵੱਲੋਂ ਵੱਡਾ ਦਾਅਵਾ ਹੈ ਕਿ ਅਸੀਂ ਅਜੇ ਵੀ ਜਿਹੜੀ ਆਪਣੀ ਸਜ਼ਾ ਹੈ ਤੇ ਉਸ ਤਰੀਕੇ ਦੇ ਨਾਲ ਅਸੀਂ ਜਿਹੜਾ ਉਹ ਕੋਰਟ ਦੇ ਵਿੱਚ ਉਹਨੂੰ ਚੈਲੰਜ ਕਰਾਂਗੇ। ਪਰ ਜਿਹੜਾ ਅੱਜ ਸੀਬੀਆਈ ਦੀ ਅਦਾਲਤ ਨੇ ਵੱਡਾ ਫੈਸਲਾ ਲਿਆ ਹੈ, ਡੀਐਸਪੀ ਦਿਲਬਾਗ ਸਿੰਘ ਤੇ ਐਸਐਚਓ ਗੁਰਬਚਨ ਸਿੰਘ ਨੂੰ ਵੱਡੀ ਸਜ਼ਾ ਸੁਣਾਈ ਹੈ, ਜਿਹਦੇ ਵਿੱਚ 7 ਸਾਲ ਦੀ।
ਸਰ, 30 ਸਾਲ ਬਾਅਦ ਡੀਆਈਜੀ ਦਿਲਬਾਗ ਸਿੰਘ ਨੂੰ 7 ਸਾਲ ਦੀ ਸਜ਼ਾ ਤੇ ਡੀਐਸਪੀ ਗੁਰਬਚਨ ਸਿੰਘ ਨੂੰ ਸਾਲ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿਸ ਕੇਸ ਵਿੱਚ ਪੈਰਵੀ ਕਰਦੇ ਸੀ। ਤੇ ਕੀ ਮਸਲਾ ਪੂਰਾ ਤੇ ਕਿਸ ਤਰ੍ਹਾਂ ਮਤਲਬ ਆਪਾਂ ਕਾਨੂੰਨੀ ਨੁਕਤੇ ਨਾਲ ਇਹਨੂੰ ਹੈਂਡਲ ਕੀਤਾ ਜੀ?
ਇਹ ਵੇਖੋ, 30 ਸਾਲ ਨਹੀਂ ਜੀ, 31 ਸਾਲ ਹੋ ਗਏ ਆ। ਇਹ 22/6/1993 ਦਾ ਮਾਮਲਾ ਵਾ ਤੇ ਅੱਜ ਜਿਹੜੀ ਆ 7/6/2024 ਆ ਗਈ ਆ, ਇਹਨੂੰ 31 ਸਾਲ ਪੂਰੇ ਹੋ ਗਏ ਆ। 22/6/1993 ਨੂੰ ਜਿਹੜਾ ਡੀਐਸਪੀ ਦਿਲਬਾਗ ਸਿੰਘ ਸੀ ਤਰਨਤਾਰਨ ਵਿਦ ਪੁਲਿਸ ਪਾਰਟੀ ਸਿਟੀ ਥਾਣਾ ਤਰਨਤਾਰਨ ਨੂੰ ਨਾਲ ਲੈ ਕੇ ਰਾਤ 10 ਵਜੇ ਚਮਨ ਲਾਲ ਦੇ ਘਰ ਛਾਪਾ ਮਾਰਦਾ ਵਾ ਤੇ ਉਹਦੇ ਤਿੰਨ ਬੇਟਿਆਂ ਤੇ ਉਹਨੂੰ ਜਿਹੜਾ ਅਰੈਸਟ ਕਰਕੇ ਥਾਣਾ ਸਿਟੀ ਦੇ ਵਿੱਚ ਲੈ ਜਾਂਦਾ। ਪਹਿਲਾਂ ਉਹਨਾਂ ਨੂੰ ਘਰ ਜਾ ਕੇ ਉੱਥੇ ਕੁੱਟਦੇ ਆ, ਫਿਰ ਉਹਨਾਂ ਨੂੰ ਉੱਥੋਂ ਅਰੈਸਟ ਕਰਕੇ ਥਾਣਾ ਸਿਟੀ ਦੇ ਵਿੱਚ ਲੈ ਜਾਂਦੇ ਆ ਤੇ ਇੱਕ ਮਹੀਨਾ ਗੁਲਸ਼ਨ ਕੁਮਾਰ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖ ਕੇ ਕੁਛ ਟਾਈਮ ਚਮਨ ਲਾਲ ਨੂੰ ਰੱਖਿਆ, ਕੁਛ ਟਾਈਮ ਪ੍ਰਵੀਨ ਕੁਮਾਰ ਨੂੰ ਰੱਖਿਆ, ਕੁਛ ਟਾਈਮ ਬੋਬੀ ਨੂੰ ਰੱਖਿਆ। ਇਹਨਾਂ ਨੂੰ ਵੱਖ-ਵੱਖ ਟਾਈਮ ਦੇ ਵਿੱਚ ਛੱਡਦੇ ਰਹੇ ਤੇ ਇੱਕ ਮਹੀਨਾ ਗੁਲਸ਼ਨ ਕੁਮਾਰ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖ ਕੇ 22/7/1993 ਨੂੰ ਜਿਹੜੇ ਤਿੰਨ ਹੋਰ ਮੁੰਡਿਆਂ ਦੇ ਨਾਲ, ਦੋ ਜੀਰੇ ਦੇ ਤੇ ਇੱਕ ਜੰਡਿਆਲਾ ਸਾਈਡ ਦਾ ਸੀ, ਜਿਹਦੇ 'ਚ ਇੱਕ ਦਾ ਨਾਂ ਜਰਨੈਲ ਸਿੰਘ, ਕਰਨੈਲ ਸਿੰਘ ਤੇ ਇੱਕ ਦਾ ਮੈਨੂੰ ਨਾਂ ਭੁੱਲ ਗਿਆ, ਤੇ ਤਿੰਨਾਂ ਦੇ ਨਾਲ ਉਹਦਾ ਜਿਹੜਾ ਪਿੰਡ ਪਲਾਸੌਰ ਦੀ ਪੁਲੀ ਦੇ ਉੱਤੇ ਉਹਨਾਂ ਦਾ ਝੂਠਾ ਮੁਕਾਬਲਾ ਬਣਾ ਕੇ ਤੇ ਉਹਨੂੰ ਜੈਨੂਅਨ ਦੱਸਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਪਰ ਜਿਹੜਾ ਗੁਲਸ਼ਨ ਕੁਮਾਰ ਦਾ ਫਾਦਰ ਚਮਨ ਲਾਲ ਸੀ, ਉਹ ਬਹੁਤ ਅਣਖੀ ਬੰਦਾ ਸੀ। ਉਹਨੇ ਇਹ ਠਾਣ ਲਈ ਵੀ ਮੈਂ ਇਸ ਕੇਸ ਦੇ ਵਿੱਚ ਜਿਹੜਾ ਇਨਸਾਫ ਲੈ ਕੇ ਰਹਿਣਾ ਵਾ। ਉਹਨੇ ਵੱਖ-ਵੱਖ ਅਥਾਰਟੀਜ਼ ਨੂੰ ਜਿਹੜੀਆਂ ਐਪਲੀਕੇਸ਼ਨ ਦਿੱਤੀਆਂ ਇਹ ਝੂਠੇ ਮੁਕਾਬਲੇ ਬਾਰੇ ਤੇ ਇਹ ਦੱਸਿਆ ਵੀ ਜਿਹੜਾ ਗੁਲਸ਼ਨ ਕੁਮਾਰ ਸੀ, ਉਹਨੂੰ ਤੇ ਇੱਕ ਮਹੀਨਾ ਪਹਿਲੋਂ ਹੀ ਪੁਲਿਸ ਨੇ ਅਰੈਸਟ ਕਰਕੇ ਰੱਖਿਆ ਸੀ ਤੇ ਦੂਜੇ ਤਿੰਨ ਬੰਦਿਆਂ ਨੂੰ ਵੀ ਜਿਹੜੇ ਸੀ, ਉਹਨਾਂ ਨੂੰ ਵੀ ਕਈ ਦਿਨ ਪਹਿਲੋਂ ਅਰੈਸਟ ਕਰਕੇ ਉਹ ਥਾਣੇ ਦੇ ਵਿੱਚ ਰੱਖਿਆ ਗਿਆ ਸੀ। ਇਸ ਤੋਂ ਬਾਅਦ 1995 ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਵਾਲੀ ਰਿਟ ਪਟੀਸ਼ਨ ਤੋਂ ਬਾਅਦ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਸੀਬੀਆਈ ਕੋਲ ਜਾਂਦੀ ਆ ਤੇ ਸੀਬੀਆਈ ਇਹਦੇ ਵਿੱਚ 1997 ਦੇ ਵਿੱਚ ਐਫਆਈਆਰ ਰਜਿਸਟਰਡ ਕਰਦੀ ਆ ਤੇ 1999 ਦੇ ਵਿੱਚ ਇਹਦਾ ਚਲਾਨ ਆਉਂਦਾ ਪੰਜ ਬੰਦਿਆਂ ਦੇ ਖਿਲਾਫ ਤੇ ਜਿਹੜੇ ਪੰਜ ਅਕਿਊਜ਼ਡ ਸੀ, ਉਹਨਾਂ ਦੀ ਤਿੰਨਾਂ ਦੀ ਤੇ ਟ੍ਰਾਇਲ ਦੌਰਾਨ ਹੀ ਡੈਥ ਹੋ ਜਾਂਦੀ ਆ ਤੇ ਦੋ ਨੂੰ ਅੱਜ, ਇੱਕ ਨੂੰ 364 ਦੇ ਵਿੱਚ 7 ਸਾਲ ਤੇ 302 ਦੇ ਵਿੱਚ ਜਿਹੜੀ ਆ ਉਮਰ ਕੈਦ ਦੀ ਜਿਹੜੀ ਸਜ਼ਾ ਹੋਈ ਆ। ਇਹਦੇ ਵਿੱਚ ਵੱਡੀ ਗੱਲ ਇਹ ਵੇਖਣ ਵਾਲੀ ਆ ਕਿ ਇਹ ਜਿਹੜਾ ਕੇਸ ਆ 16 ਸਾਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਸਟੇ ਰਿਹਾ ਵਾ। 2016 ਦੇ ਵਿੱਚ ਸਟੇ ਵਕੇਟ ਹੋਣ ਤੋਂ ਬਾਅਦ ਵੀ ਜਿਹੜੇ ਪੁਲਿਸ ਮੁਲਾਜ਼ਮ ਅਕਿਊਜ਼ਡ ਬਣੇ ਸੀ, ਕਿਉਂਕਿ ਉੱਚ ਅਹੁਦਿਆਂ ਦੇ ਉੱਤੇ ਹੀ ਜਿਹੜਾ ਡੀਐਸਪੀ ਦਿਲਬਾਗ ਸਿੰਘ ਸੀ, ਡੀਆਈਜੀ ਪ੍ਰਮੋਟ ਹੋ ਗਿਆ ਸੀ ਤੇ ਜਿਹੜਾ ਐਸਐਚਓ ਗੁਰਬਚਨ ਸਿੰਘ ਸੀ, ਉਹ ਵੀ ਡੀਐਸਪੀ ਦੇ ਅਹੁਦੇ ਤੋਂ ਰਿਟਾਇਰ ਹੋ ਚੁੱਕਾ, ਪੂਰੇ ਆਪਣੇ ਬੈਨੀਫਿਟ ਲੈ ਕੇ, ਆਪਣੀ ਸਰਵਿਸ ਦੇ ਜਿੰਨੀਆਂ ਵੀ ਸੁੱਖ ਸਹੂਲਤਾਂ ਉਹਨਾਂ ਲਈਆਂ ਤੇ ਬਾ ਇੱਜ਼ਤ ਰਿਟਾਇਰ ਹੋਏ। ਤੇ ਇਹ ਜਿਹੜਾ ਕ੍ਰਾਈਮ 31 ਸਾਲ ਉਹਨਾਂ ਨੇ ਪਹਿਲੋਂ ਕੀਤਾ ਸੀ, ਜਿਹਦੀ ਸਜ਼ਾ ਉਹਨਾਂ ਨੂੰ ਉਸ ਟਾਈਮ ਮਿਲਦੀ ਤੇ ਜਿਹੜੀ ਉਹਨਾਂ ਦੀ ਸਰਵਿਸ ਦੇ ਜਿੰਨੇ ਬੈਨੀਫਿਟ ਸੀ ਉਹ ਕੱਟੇ ਜਾਣੇ ਸੀ। ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਪਤਾ ਲੱਗਣਾ ਸੀ ਵੀ ਕ੍ਰਾਈਮ ਕਰਨ ਦਾ ਕੀ ਮਤਲਬ ਹੁੰਦਾ ਵਾ। ਜਿਹੜੇ ਬੰਦੇ ਨੇ ਕ੍ਰਾਈਮ ਰੋਕਣਾ ਹੁੰਦਾ, ਜਿਹੜਾ ਕਾਨੂੰਨ ਦਾ ਰਖਵਾਲਾ ਹੁੰਦਾ, ਉਹਦੇ ਵੱਲੋਂ ਇਹ ਕ੍ਰਾਈਮ ਕੀਤਾ ਗਿਆ।
ਤੇ ਅੱਜ 31 ਸਾਲ ਬਾਅਦ ਸਾਡੀ ਕੋਰਟਾਂ ਦੀ ਢਿੱਲੀ ਪ੍ਰੋਸੀਡਿੰਗ ਦਾ ਕਰਕੇ 31 ਸਾਲ ਬਾਅਦ ਜਿਹੜਾ ਫੈਸਲਾ ਆਇਆ ਗਿਆ ਤੇ ਉਹਦੇ ਵਿੱਚ ਵੀ 364 ਦੇ ਵਿੱਚ ਸਜ਼ਾ ਜਿਹੜੀ ਆ 7 ਸਾਲ ਸੁਣਾਈ ਗਈ ਆ। ਇਹਨੂੰ ਇਸ ਪੱਖ ਤੋਂ ਲੈਣਾ ਕਿ ਇਹ ਕੋਈ ਆਮ ਕ੍ਰਾਈਮ ਨਹੀਂ, ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਕਿਡਨੈਪ ਕਰ ਲਿਆ ਤੇ ਉਹਦੇ 'ਚ 7 ਸਾਲ ਉਹਨੂੰ ਸਜ਼ਾ ਸੁਣਾ ਦਿੱਤੀ। ਇਹ ਇੱਕ ਜਿਹੜਾ ਕਾਨੂੰਨ ਦਾ ਰਖਵਾਲਾ ਸੀ ਪੂਰੇ ਜ਼ਿਲ੍ਹੇ ਦਾ, ਐਸਪੀ ਉਸ ਟਾਈਮ ਦਿਲਬਾਗ ਸਿੰਘ, ਉਹਨੇ ਕਾਨੂੰਨ ਦੀ ਰੱਖਿਆ ਕਰਨੀ ਸੀ। ਉਹਦੀ ਅਗਵਾਈ ਦੇ ਵਿੱਚ ਪੂਰੀ ਪੁਲਿਸ ਪਾਰਟੀ ਨੇ ਚਾਰ ਬੰਦਿਆਂ ਨੂੰ ਅਰੈਸਟ ਕੀਤਾ, ਤਿੰਨ ਬੰਦਿਆਂ ਨੂੰ ਦੂਜਿਆਂ ਨੂੰ ਵੀ ਵੱਖ-ਵੱਖ ਥਾਵਾਂ ਤੋਂ ਚੁੱਕ ਕੇ ਇੱਕ ਮਹੀਨਾ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਉੱਤੇ ਇਲਜ਼ਾਮ ਲਾਏ, ਪਰਿਵਾਰਾਂ ਨੂੰ ਹਰਾਸਮੈਂਟ ਕੀਤਾ, ਉਹਨਾਂ ਕੋਲ ਪੈਸੇ ਲੈਣ ਦੀ ਕੋਸ਼ਿਸ਼ ਕੀਤੀ। ਗਰੀਬ ਪਰਿਵਾਰਾਂ ਕੋਲ ਪੈਸੇ ਨਹੀਂ ਮਿਲੇ। ਵੱਡੀ ਗੱਲ ਇਹ ਆ ਵੀ ਸਿੱਖ ਪਰਿਵਾਰਾਂ ਨੂੰ ਤੇ ਅੱਤਵਾਦੀ ਦਰਸਾਇਆ ਜਾਂਦਾ ਸੀ, ਪਰ ਇਹ ਇੱਕ ਹਿੰਦੂ ਖੱਤਰੀ ਪਰਿਵਾਰ ਸੀ ਜਿਹੜਾ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਤੇ ਉਹਨਾਂ ਨੂੰ ਪਹਿਲੋਂ ਤਾਂ ਇਹ ਲੁਟੇਰੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਪੁਲਿਸ ਫਾਈਲਾਂ ਦੇ ਵਿੱਚ, ਤੇ ਜਦੋਂ ਉਹਨਾਂ ਦਾ ਐਨਕਾਊਂਟਰ ਬਣਾਇਆ ਗਿਆ ਤੇ ਫਿਰ ਆਪਣੀਆਂ ਮੋਢੇ ਦੀਆਂ ਫੀਤੀਆਂ ਵਧਾਉਣ ਦਾ ਵਾਸਤੇ ਉਹਨਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ। ਜਿਹੜੀਆਂ ਇਹਨਾਂ ਦੀਆਂ ਆਪਣੀਆਂ ਹੀ ਗਲਤ ਫਾਈਲਾਂ ਬਣਾਈਆਂ ਹੋਈਆਂ ਕੋਰਟ ਦੇ ਵਿੱਚ ਇਹਨਾਂ ਦੀ ਜਿਹੜਾ ਵਾ ਉਹ ਫਾਂਸੀ ਦਾ ਫੰਦਾ, ਗਲੇ ਦਾ ਫੰਦਾ ਬਣੇ ਤੇ ਇਹਨਾਂ ਨੂੰ ਅੱਜ ਜਿਹੜੀ ਸਜ਼ਾ ਹੋਈ ਆ। ਪਰ ਸਜ਼ਾ ਜਿਹੜੀ 7 ਸਾਲ ਹੋਈ ਆ, ਇਹਨੂੰ ਆਮ ਕ੍ਰਾਈਮ ਦੇ ਤੌਰ ਦੇ ਉੱਤੇ ਵੇਖਣਾ ਇਹ ਬਹੁਤ ਸਾਡੇ ਗਲੇ ਤੋਂ ਠਾਹ ਨਹੀਂ ਲੰਘ ਰਿਹਾ, ਕਿਉਂਕਿ ਜਿਹੜਾ ਇੱਕ ਡੀਐਸਪੀ ਜਾਂ ਐਸਪੀ ਉਸ ਟਾਈਮ ਜ਼ਿਲ੍ਹੇ ਦੀ ਫੋਰਸ ਦਾ ਮਾਲਕ ਹੀ, ਜੇ ਉਹ ਇਹੋ ਜਿਹਾ ਕ੍ਰਾਈਮ ਕਰਦਾ ਜਿਹਨੇ ਪੂਰੀ ਲੁਕਾਈ ਦਾ ਕਾਨੂੰਨ ਦੀ ਸਥਿਤੀ ਨੂੰ ਉਹਨੇ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਹੈ, ਜੇ ਉਹ ਕਾਨੂੰਨ ਹੱਥ 'ਚ ਲੈ ਰਿਹਾ ਤੇ ਇਹੋ ਜਿਹੇ ਬੰਦੇ ਨੂੰ ਤੇ ਉਮਰ ਕੈਦ ਹੋਣੀ ਚਾਹੀਦੀ ਸੀ। ਇਹ ਇੰਨੀ ਸਜ਼ਾ ਘੱਟ ਹੋਈ ਆ। ਜੇ ਜੱਜਮੈਂਟ ਆਉਂਦੀ ਹੈ, ਅਸੀਂ ਪੜ੍ਹ ਕੇ ਤੇ ਗਾਂਹ ਇਹਦਾ ਵੇਖਦੇ ਆ ਵੀ ਅਪੀਲ ਦੇ ਵਿੱਚ ਜਾ ਕੇ ਇਹਨੂੰ ਕਿਵੇਂ ਹੈਂਡਲ ਕੀਤਾ ਜਾ ਸਕਦਾ।